ਵੱਡਾ ਹਾਦਸਾ ਹੋ ਗਿਆ। ਸਵਾਰੀਆਂ ਨਾਲ ਭਰੀ ਹੋਈ ਇੱਕ ਬੱਸ ਪਲਟ ਗਈ, ਬੇਕਾਬੂ ਹੋ ਕੇ ਪਲਟ ਗਈ ਹੈ ਬੱਸ, ਜਿਸ ਦਾ ਕਿ ਹੁਣ CCTV ਸਾਹਮਣੇ ਆਇਆ ਹੈ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਯਾਤਰੀ ਦੀ ਜਾਨ ਚਲੀ ਗਈ ਹੈ, ਜਦਕਿ 12 ਦੇ ਕਰੀਬ ਲੋਕ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਚੰਬਾ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਇਹ ਹਾਦਸਾ ਵਾਪਰਿਆ, ਜਿੱਥੇ ਹਿਮਾਚਲ ਨੰਬਰ ਦੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਯਾਤਰੀ ਦੀ ਜਾਨ ਚਲੀ ਗਈ ਹੈ, ਜਦਕਿ 12 ਦੇ ਕਰੀਬ ਲੋਕ ਜ਼ਖਮੀ ਹੋ ਗਏ ਨੇ। ਤਾਂ ਦੱਸ ਦਈਏ ਕਿ ਇਹ ਹਾਦਸਾ ਪਠਾਨਕੋਟ ਦੇ ਪਿੰਡ ਭੁੰਗਲ ਬਦਾਨੀ ਦੇ ਨੇੜੇ ਵਾਪਰਿਆ ਹੈ। ਤਾਂ ਜਾਣਕਾਰੀ ਮੁਤਾਬਕ HRTC ਦੀ ਇਹ ਬੱਸ ਚੰਬਾ ਤੋਂ ਅੰਮ੍ਰਿਤਸਰ ਜਾ ਰਹੀ ਸੀਗੀ। ਤਾਂ ਜਿਵੇਂ ਹੀ ਇਹ ਬੱਸ ਪਠਾਨਕੋਟ ਦੇ ਪਿੰਡ ਭੁੰਗਲ ਬਦਾਨੀ ਦੇ ਨੇੜੇ ਪਹੁੰਚੀ ਤਾਂ ਅਚਾਨਕ ਇਸ ਬੱਸ ਦਾ ਸੰਤੁਲਨ ਵਿਗੜ ਗਿਆ, ਤਾਂ ਬੇਕਾਬੂ ਹੋ ਕੇ ਇਹ ਬੱਸ ਸੜਕ ਤੇ ਪਲਟ ਗਈ। ਤਾਂ ਹਾਦਸੇ ਦੇ ਵੇਲੇ ਬੱਸ ਦੇ ਵਿੱਚ ਕਰੀਬ 16 ਯਾਤਰੀ ਸਵਾਰ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਜਾਨ ਚਲੀ ਗਈ ਹੈ, ਜਦਕਿ 12 ਲੋਕ ਜ਼ਖਮੀ ਹੋ ਗਏ ਨੇ। ਤਾਂ ਹਾਦਸੇ ਤੋਂ ਬਾਅਦ ਜ਼ਖਮੀ ਹੋਇਆਂ ਨੂੰ, ਜਿਹੜੇ ਜ਼ਖਮੀ ਹੋਏ ਸੀਗੇ, ਉਹਨਾਂ ਨੂੰ ਪਠਾਨਕੋਟ ਦੇ ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤਾਂ ਦੱਸ ਦਈਏ ਕਿ ਸ਼ੁੱਕਰਵਾਰ ਦੇਰ ਰਾਤ ਇਹ ਹਾਦਸਾ ਵਾਪਰਿਆ ਹੈ। ਰਾਤ ਕਰੀਬ 3 ਵਜੇ ਇਹ ਹਾਦਸਾ ਹੋਇਆ। ਜਿਵੇਂ ਹੀ ਇਹ ਬੱਸ ਚੰਬਾ ਤੋਂ ਚੱਲ ਕੇ ਤੁਰੀ ਸੀਗੀ ਤਾਂ ਉਸੇ ਦੌਰਾਨ ਹਾਦਸਾ ਵਾਪਰ ਗਿਆ। ਤਾਂ ਉਸ ਤੋਂ ਬਾਅਦ ਇਹ ਬੱਸ ਪਲਟ ਜਾਂਦੀ ਹੈ, ਇੱਕ ਰੈਸਟੋਰੈਂਟ ਦੇ ਕੋਲ ਪਲਟਦੀ ਹੈ। ਤਾਂ ਇਹ ਖਬਰ ਵੀ ਅਸੀਂ ਤੁਹਾਨੂੰ ਦਿੱਤੀ ਸੀ। ਹੁਣ ਇਸ ਦੀ CCTV ਸਾਹਮਣੇ ਆਈ ਹੈ। ਦੇਖ ਸਕਦੇ ਹੋ ਕਿਵੇਂ ਬੱਸ ਇੱਥੋਂ ਜਦੋਂ ਹਾਈਵੇ ਦੇ ਉੱਤੋਂ ਲੰਘ ਰਹੀ ਸੀਗੀ ਤਾਂ ਉਸੇ ਦੌਰਾਨ ਸੰਤੁਲਨ ਵਿਗੜ ਜਾਂਦਾ ਹੈ, ਬੇਕਾਬੂ ਹੋ ਕੇ ਜਿਹੜਾ ਰੈਸਟੋਰੈਂਟ ਸੀਗਾ ਇੱਕ, ਉਹਦੇ ਨੇੜੇ ਜਾ ਕੇ ਪਲਟ ਜਾਂਦੀ ਹੈ। ਤਾਂ ਰੈਸਟੋਰੈਂਟ ਦੇ ਬਾਹਰ ਹੀ ਇੱਕ ਕੈਬਿਨ ਬਣਿਆ ਹੋਇਆ ਸੀਗਾ, ਜਿੱਥੇ ਸਿਕਿਉਰਿਟੀ ਗਾਰਡ ਵਗੈਰਾ ਬੈਠਦੇ ਨੇ, ਤਾਂ ਉਸ ਦੇ ਉੱਤੇ ਜਾ ਕੇ ਡਿੱਗਦੀ ਹੈ। ਤਾਂ ਇਹ ਵੀਡੀਓ ਸਾਹਮਣੇ ਆਇਆ ਹੁਣ ਹਾਦਸੇ ਦਾ। ਤਾਂ ਦੱਸ ਦਈਏ ਕਿ ਆਪਣੇ ਚੰਬਾ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਇਹ ਹਿਮਾਚਲ ਨੰਬਰ ਦੀ ਬੱਸ ਸੀਗੀ ਜਿਹੜੀ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਬੱਸ ਦੇ ਵਿੱਚ ਜਿਹੜੇ ਇੱਕ ਯਾਤਰੀ ਸੀਗਾ ਉਸ ਦੀ ਜਾਨ ਚਲੀ ਗਈ ਹੈ, ਜਦਕਿ 12 ਦੇ ਕਰੀਬ ਲੋਕ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਕਿ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਜਿਸ ਨੌਜਵਾਨ ਦੀ ਇਸ ਹਾਦਸੇ ਦੇ ਵਿੱਚ ਜਾਨ ਗਈ, ਉਸ ਦਾ ਨਾਮ ਰਜਿੰਦਰ ਸਿੰਘ ਦੱਸਿਆ ਜਾ ਰਿਹਾ। 20 ਸਾਲ ਦੀ ਉਸ ਦੀ ਉਮਰ ਸੀਗੀ। ਤਾਂ ਪਿੰਡ ਛੋਟਾ ਬਟਾਲਾ ਅੰਮ੍ਰਿਤਸਰ ਦਾ ਉਹ ਰਹਿਣ ਵਾਲਾ ਸੀਗਾ। ਤਾਂ ਚੰਬਾ ਤੋਂ ਚੱਲ ਕੇ ਬੱਸ ਅੰਮ੍ਰਿਤਸਰ ਜਾ ਰਹੀ ਸੀਗੀ ਤਾਂ ਰਸਤੇ ਦੇ ਵਿੱਚ ਇਹ ਭਾਣਾ ਵਾਪਰ ਗਿਆ, ਹਾਦਸੇ ਦਾ ਬੱਸ ਸ਼ਿਕਾਰ ਹੋ ਗਈ। ਤਾਂ ਸਵਾਰੀਆਂ ਦੇ ਨਾਲ ਭਰੀ ਹੋਈ ਇਹ ਬੱਸ ਸੀਗੀ, ਅਚਾਨਕ ਸੰਤੁਲਨ ਵਿਗੜਦਾ ਹੈ ਤਾਂ ਉਸ ਤੋਂ ਬਾਅਦ ਬੇਕਾਬੂ ਹੋ ਕੇ ਬੱਸ ਪਲਟ ਜਾਂਦੀ ਹੈ। ਤਾਂ ਇਹ ਰੈਸਟੋਰੈਂਟ ਦੇ ਬਾਹਰ ਦਾ ਇਹ ਪੂਰਾ ਸੀਨ ਹੈ, ਜਿੱਥੇ ਬੇਕਾਬੂ ਹੋਈ ਬੱਸ ਰੈਸਟੋਰੈਂਟ ਦੇ ਬਾਹਰ ਜਿਹੜਾ ਕੈਬਿਨ ਬਣਿਆ ਸੀਗਾ, ਸਿੱਧਾ ਉਹਦੇ ਉੱਤੇ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿੰਨਾ ਖੌਫਨਾਕ ਇਹ ਮੰਜ਼ਰ ਹੈ। ਸਿੱਧਾ ਉਸ ਕੈਬਿਨ ਦੇ ਉੱਤੇ ਆ ਕੇ ਡਿੱਗਦੀ ਹੈ, ਪਲਟ ਜਾਂਦੀ ਹੈ। ਤਾਂ ਕਾਰਨਾਂ ਦੀ ਹੁਣ ਜਾਂਚ ਕੀਤੀ ਜਾ ਰਹੀ ਹੈ ਕਿ ਕੀ ਕਾਰਨ ਰਹੇ ਜੋ ਇਹ ਹਾਦਸਾ ਵਾਪਰਿਆ। ਤਾਂ ਇਸ ਹਾਦਸੇ ਦੇ ਵਿੱਚ ਸੰਜੇ, ਰਣਵੀਰ, ਉਰਮਿਲਾ, ਆਸ਼ਾ, ਜਤਿੰਦਰ ਕੁਮਾਰ, ਪਿਊਸ਼, ਰੋਹਿਤ, ਸੁਸ਼ੀਲ, ਨਗੀਨਾ ਦੇਵੀ ਤੇ ਲਲਿਤ ਦੇਵੀ ਤੇ ਕਈ ਹੋਰ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਕਿ ਹੁਣ ਜਿਹੜਾ ਪਠਾਨਕੋਟ ਦਾ ਸਰਕਾਰੀ ਹਸਪਤਾਲ ਹੈ ਉੱਥੇ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤਾਂ ਬੇਹੱਦ ਖੌਫਨਾਕ ਇਹ ਹਾਦਸਾ ਵਾਪਰਿਆ ਹੈ, ਦਰਦਨਾਕ ਹਾਦਸਾ ਵਾਪਰਿਆ ਹੈ। ਚੰਬਾ ਤੋਂ ਇਹ ਬੱਸ ਚੱਲੀ ਸੀਗੀ, ਜਿਵੇਂ ਹੀ ਪਠਾਨਕੋਟ ਪਹੁੰਚੀ ਤਾਂ ਪਠਾਨਕੋਟ ਦੇ ਵਿੱਚ ਹਾਦਸਾ ਵਾਪਰ ਗਿਆ। ਰਾਤ ਕਰੀਬ 3 ਵਜੇ ਇਹ ਹਾਦਸਾ ਵਾਪਰਿਆ ਹੈ। ਇੱਕਦਮ ਦੇ ਨਾਲ ਅਚਾਨਕ ਇਹ ਬੱਸ ਪਲਟ ਜਾਂਦੀ ਹੈ ਤਾਂ ਇਸ ਦੇ ਵਿੱਚ ਜਿਹੜੇ ਯਾਤਰੀ ਸਵਾਰ ਸੀਗੇ, ਸਹਿਮ ਦਾ ਮਾਹੌਲ ਉਹਨਾਂ ਦੇ ਵਿੱਚ ਬਣ ਗਿਆ, ਚੀਕ ਚਿਹਾੜਾ ਇੱਥੇ ਮੱਚ ਜਾਂਦਾ ਹੈ ਜਿਵੇਂ ਹੀ ਇਹ ਹਾਦਸਾ ਵਾਪਰਦਾ ਹੈ। ਤਾਂ ਜਦੋਂ ਜਾਣਕਾਰੀ ਮਿਲਦੀ ਹੈ ਤੇ ਟੀਮਾਂ ਪਹੁੰਚਦੀਆਂ ਨੇ, ਜਿਸ ਤੋਂ ਬਾਅਦ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਇੱਕ ਨੌਜਵਾਨ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਇਹ CCTV ਹੁਣ ਸਾਹਮਣੇ ਆਈ ਹੈ। ਅਸੀਂ ਪਹਿਲਾਂ ਤੁਹਾਨੂੰ ਖਬਰ ਸਾਂਝੀ ਕੀਤੀ ਸੀਗੀ ਤੁਹਾਡੇ ਨਾਲ, ਤਾਂ ਹੁਣ ਇਸ ਹਾਦਸੇ ਦਾ CCTV ਸਾਹਮਣੇ ਆਇਆ, ਜਿਸ ਦੇ ਵਿੱਚ ਦੇਖ ਸਕਦੇ ਹੋ ਪੂਰਾ ਖੌਫ।